Hey yo, I fucking challenge you, come up on the stage and let's do one on one right now. Dog, I know how to fight, doggy. Come on. Dog, whoever the fuck it is. Don't be throwing your shoes and shit. Was it you?
ਤਾਂ ਚੱਲਦੇ ਸ਼ੋਅ ਦੌਰਾਨ ਗਾਇਕ karan aujla ਦੇ ਮੂੰਹ ਤੇ ਬੂਟ ਮਾਰਿਆ ਗਿਆ। ਜੀ ਹਾਂ, ਤਸਵੀਰਾਂ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ, ਜਿੱਥੇ ਕਿ ਇੱਕ ਚੱਲਦੇ ਸ਼ੋਅ ਦੌਰਾਨ ਗਾਇਕ karan aujla ਤੇ ਦਰਸ਼ਕਾਂ ਵੱਲੋਂ ਬੂਟ ਮਾਰਿਆ ਗਿਆ, ਜੋ ਕਿ karan aujla ਦੇ ਮੂੰਹ ਤੇ ਲੱਗਿਆ, ਜਿਸ ਤੋਂ ਬਾਅਦ karan aujla ਭੜਕ ਉੱਠੇ ਅਤੇ ਦਰਸ਼ਕਾਂ ਨੂੰ ਖੂਬ ਖਰੀਆਂ ਖੋਟੀਆਂ ਸੁਣਾਈਆਂ। ਹਾਲਾਂਕਿ ਹੁਣ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ karan aujla ਜਦੋਂ ਆਪਣੇ ਸ਼ੋਅ ਦੌਰਾਨ ਪਰਫਾਰਮੈਂਸ ਦੇ ਰਹੇ ਸੀ ਤਾਂ ਇੱਕ ਬੂਟ ਉਹਨਾਂ ਦੇ ਮੂੰਹ ਤੇ ਆ ਕੇ ਵੱਜਦਾ ਹੈ, ਜਿਸ ਤੋਂ ਬਾਅਦ karan aujla ਗੀਤ ਰੋਕ ਦਿੰਦੇ ਨੇ ਅਤੇ ਬੂਟ ਮਾਰਨ ਵਾਲੇ ਨੂੰ ਖਰੀਆਂ ਖੋਟੀਆਂ ਸੁਣਾਉਂਦੇ ਨੇ।
Yo, hold on, hold on. Yo, hold on. Yo, stop that shit. Fuck up. Yo, find this guy, yeah? I wanna bring him up to the stage. Hey, yo.
Hey, yo, what the fuck was that, dog?
Hold up. Yo, who was that?
Who was that, yo?
Hey, yo, I fucking challenge you, come up on the stage and let's do one on one right now. Dog, I know how to fight, doggy. Come on. Dog, whoever the fuck it is. Don't be throwing your shoes and shit. Was it you? What are you trying to do, dog? Come on, please. I don't want to see anything wrong. Re- be respectful. You
ਤਾਂ karan aujla ਵੱਲੋਂ ਬੀਤੇ ਦਿਨੀ london ਦੇ O two arena ਵਿੱਚ ਸ਼ੋਅ ਰੱਖਿਆ ਗਿਆ ਸੀ, ਜਿੱਥੇ ਕਰੀਬ ਤੇਈ ਹਜ਼ਾਰ ਤੋਂ ਵੱਧ ਲੋਕ ਇਸ ਸ਼ੋਅ ਨੂੰ ਦੇਖਣ ਪਹੁੰਚੇ ਸੀ। ਇਸ ਦੌਰਾਨ ਜਦੋਂ karan aujla ਆਪਣੀ ਪਰਫਾਰਮੈਂਸ ਦੇ ਰਹੇ ਸੀ ਤਾਂ ਇੱਕ ਵਿਅਕਤੀ ਵੱਲੋਂ ਉਹਨਾਂ ਦੇ ਮੂੰਹ ਤੇ ਬੂਟ ਮਾਰ ਦਿੱਤਾ ਗਿਆ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਵਿੱਚ ਦੇਖਿਆ ਗਿਆ ਕਿ ਜਦੋਂ karan aujla ਪਰਫਾਰਮ ਕਰ ਰਹੇ ਸੀ, ਆਪਣਾ ਗੀਤ ਗਾ ਰਹੇ ਸੀ, ਤਾਂ ਇਸ ਦੌਰਾਨ ਇੱਕ ਚਿੱਟੇ ਰੰਗ ਦਾ ਬੂਟ ਉਹਨਾਂ ਦੇ ਮੂੰਹ ਤੇ ਆ ਕੇ ਵੱਜਦਾ ਹੈ, ਜਿਸ ਤੋਂ ਬਾਅਦ karan aujla ਪਰਫਾਰਮੈਂਸ ਰੋਕ ਦਿੰਦੇ ਨੇ, ਗੀਤ ਨੂੰ ਵਿੱਚ ਵਿਚਾਲੇ ਰੋਕ ਦਿੰਦੇ ਨੇ ਅਤੇ ਇਸ ਬੂਟ ਮਾਰਨ ਵਾਲੇ ਨੂੰ ਖਰੀਆਂ ਖੋਟੀਆਂ ਸੁਣਾਉਂਦੇ ਨੇ। ਹਾਲਾਂਕਿ ਇਸ ਦੌਰਾਨ karan aujla ਇਹ ਵੀ ਕਹਿੰਦੇ ਸੁਣਾਈ ਦਿੱਤੇ ਕਿ ਬੂਟ ਮਾਰਨ ਵਾਲਾ ਉਹਨਾਂ ਤੋਂ ਛੋਟੀ ਉਮਰ ਦਾ ਏ ਅਤੇ ਉਹ ਉਸ ਨੂੰ ਅਜਿਹਾ ਕਰਨ ਤੋਂ ਰੋਕਦੇ ਵੀ ਸੁਣਾਈ ਦਿੱਤੇ।
Yo, hold on, hold on. Yo, hold on. Yo, stop that shit. Fuck up. Yo, find this guy, yeah? I wanna bring him up to the stage. Hey, yo.
Hey, yo, what the fuck was that, dog?
Hold up.
Yo, who was that?
Who was that, yo?
Hey, yo, I fucking challenge you. Come up on the stage and let's do one on one right now. Dog, I know how to fight, doggy.
Who the fuck was that?
Come on. Dog, whoever the fuck it is. Don't be throwing your shoes and shit. Was it you? What are you trying to do, dog? Come on, please. I don't want to see anything wrong. Re- be respectful. You
ਤਾਂ ਫਿਰ ਤੋਂ ਦੱਸ ਦਿੰਦੇ ਹਾਂ ਕਿ london ਦੇ O two arena ਵਿੱਚ ਇਹ ਸ਼ੋਅ ਚੱਲ ਰਿਹਾ ਸੀ, ਜਿੱਥੇ karan aujla ਨਾਲ ਇੱਕ ਦਰਸ਼ਕ ਵੱਲੋਂ ਸ਼ਰਮਨਾਕ ਹਰਕਤ ਕੀਤੀ ਗਈ। karan aujla ਦੇ ਮੂੰਹ ਤੇ ਬੂਟ ਮਾਰਿਆ ਗਿਆ। ਹਾਲਾਂਕਿ ਹੁਣ ਇਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਵੀ ਲੋਕ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ। ਪਰ ਤੁਹਾਡਾ ਇਸ ਪੂਰੇ ਮਾਮਲੇ ਤੇ ਕੀ ਕਹਿਣਾ ਹੈ ਕਿ ਕਿਸੇ ਚੱਲਦੇ ਸ਼ੋਅ 'ਚ ਕਿਸੇ ਗਾਇਕ ਨਾਲ ਅਜਿਹਾ ਕਰਨਾ ਸਹੀ ਹੈ ਜਾਂ ਫਿਰ ਗਲਤ? ਤੁਸੀਂ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। Bureau report, Central Punjab T V.